ਤੋਂ ਪਹਿਲਾਂ ਜੀ ਵਿਜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਆਏ। ਦੇਖੋ, ਇਹ ਪਾਰਟੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਜੀ, ਉਹਨਾਂ ਨੇ ਇਸ ਕਾਬਿਲ ਸਮਝਿਆ ਕਿ ਜਿਹੜੀ ਹੈ ਹਲਕਾ ਮੀਡੀਆ ਇੰਚਾਰਜ ਜਿਹੜੀ ਉਹ ਜ਼ਿੰਮੇਵਾਰੀ ਲਾਈ ਹੈ। ਇੱਕ ਅ, ਵਕਤ ਸੀਗਾ ਜੀ ਜਦੋਂ ਅਸੀਂ ਜਦੋਂ ਆਮ ਆਦਮੀ ਪਾਰਟੀ ਨੇ ਸ਼ੁਰੂਆਤ ਕੀਤੀ ਹੈ ਤੇ ਸਾਨੂੰ ਇੰਨਾ ਨੌਲੇਜ ਨਹੀਂ ਸੀ ਉਸ ਬਾਰੇ, ਬਟ ਪਿਛਲੇ ਇਲੈਕਸ਼ਨ ਜਦੋਂ ਹੋਏ ਸੀਗੇ ਤੇ ਉਦੋਂ ਜਦੋਂ ਇਹਨਾਂ ਨੇ ਆਪਣਾ ਪ੍ਰੋਟੋਕਾਲ 'ਚ ਦੱਸਿਆ ਕਿ ਬਈ ਅਸੀਂ ਬਿਜਲੀ ਮੁਫਤ ਦਾਂਗੇ, ਦੂਸਰੇ ਨੰਬਰ ਤੇ ਸਮਾਰਟ ਸਕੂਲ ਦੇ ਉੱਤੇ ਗੱਲ ਕੀਤੀ ਸੀ, ਤੀਸਰੇ ਇਹਨਾਂ ਨੇ ਸਿਹਤ ਸੰਬੰਧੀ ਜਿਹੜੀਆਂ ਵਾਅਦੇ ਕੀਤੇ ਸੀਗੇ ਉਸ ਵੇਲੇ ਜਾਂ ਆਪਣੇ ਪ੍ਰੋਟੋਕਾਲ 'ਚ ਰੱਖਿਆ ਸੀਗਾ, ਉਹ ਗੱਲਾਂ ਉਸ ਵੇਲੇ ਵਿਜੇ ਜੀ ਬੜੀਆਂ ਪ੍ਰਭਾਵਿਤ ਕਰਕੇ ਗਈਆਂ ਕਿ ਬਈ ਸੱਚੀ ਮੁੱਚੀ ਆਮ ਬੰਦੇ ਦੀ ਜਿਹੜੀ ਜ਼ਰੂਰਤ ਹੈ ਉਹ ਇਹ ਚੀਜ਼ਾਂ ਦੀ ਹੈ, ਬੇਸਿਕ ਨੀਡਸ ਦੀ ਜ਼ਰੂਰਤ ਸੀਗੀ। ਤੇ ਕੰਮ ਵੀ ਅਸੀਂ ਇਹੀ ਕਰਦੇ ਸੀ ਕਿ ਜੇਕਰ ਕਿਸੇ ਨੂੰ ਦਵਾਈ ਦੀ ਜ਼ਰੂਰਤ ਹੈ ਤੇ ਉਹਦੇ ਵਾਸਤੇ ਵੇਖਦੇ ਰਹਿੰਦੇ ਸੀ, ਜਾਂ ਕੋਈ ਬੰਦਾ ਆਪਣਾ ਬਿਜਲੀ ਦਾ ਬਿੱਲ ਨਹੀਂ ਦੇ ਪਾਉਂਦਾ ਜਾਂ ਸਟੱਡੀ ਦੇ ਕੁਝ ਕੰਮ ਵੇਖਦੇ ਸੀ। ਜਾਂ ਅੱਜ ਵੀ ਸਾਡੀਆਂ ਸ਼ਹਿਰ ਦੀਆਂ ਕਈ ਵਧੀਆ ਵਧੀਆ ਸੰਸਥਾਵਾਂ ਵੇਖਦੇ ਹਾਂ ਕਿ ਉਹਨਾਂ ਦੀ ਫੀਸ ਦੇਣ ਵਾਲੀ ਸੀ, ਜਾਂ ਤੁਸੀਂ ਵੇਖਦੇ ਹੀ ਪਏ ਸੀ ਕਾਫੀ ਸਾਲਾਂ ਤੋਂ। ਤੇ ਉਹ ਗੱਲਾਂ ਇਹਨਾਂ ਦੀਆਂ ਚੰਗੀਆਂ ਲੱਗੀਆਂ, ਜਿਹਦੇ ਕਰਕੇ ਅਸੀਂ ਜੁੜੇ ਸੀ। ਤੇ ਬਾਅਦ ਵਿੱਚ ਅਗਰੈਸਿਵ ਇਹਦੇ 'ਚ ਜਦੋਂ ਅਸੀਂ ਆਏ, ਫੁੱਲ ਮੂਡ 'ਚ ਆਏ, ਉਹਦੇ 'ਚ ਉਹ ਉਦੋਂ ਆਏ ਜਦੋਂ ਅਸੀਂ ਦੇਖਿਆ ਕਿ ਨਹੀਂ, ਇਹ ਚੀਜ਼ਾਂ ਜਿਹੜੀਆਂ ਨੇ ਕਹੀਆਂ ਸੀਗੀਆਂ ਅੱਜ ਉਹ ਪੂਰੀਆਂ ਵੀ ਕਰਦੇ ਪਏ ਸੀਗੇ। ਹੁਣ ਸ਼ਾਇਦ ਮੇਰਾ ਨਹੀਂ ਖਿਆਲ ਕਿ ਇਹਦੇ ਬਾਰੇ ਲੋਕਾਂ ਨੂੰ ਦੱਸਣ ਦੀ ਜ਼ਰੂਰਤ ਹੈ ਕਿ ਇੱਕ ਮਿਡਲ ਕਲਾਸ ਫੈਮਿਲੀ ਜਿਹੜੀ ਸੀਗੀ ਵਿਜੇ ਜੀ, ਉਹਦੇ ਮਿਡਲ ਕਲਾਸ ਕਹ ਲਓ ਜਾਂ ਇਸ ਤੋਂ ਥੱਲਾ ਵੀ ਜਿਹੜਾ ਵਰਗ ਹੈ, ਉਹਦਾ ਪੰਜ ਸੱਤ ਹਜ਼ਾਰ ਰੁਪਏ ਬਿੱਲ ਤੇ ਵਿਜੇ ਜੀ ਹੁੰਦਾ ਹੀ ਸੀਗਾ। ਤੇ ਜਦੋਂ ਅੱਜ ਉਹ ਬਿੱਲ ਨਹੀਂ ਆ ਰਿਹਾ, ਸੱਚੀ ਮੁੱਚੀ ਉਹ ਵੀ ਪੈਸਾ ਜਿਹੜਾ ਹੈ ਆਪਣੇ ਘਰ ਦੀ ਪ੍ਰਗਤੀ ਵਾਸਤੇ ਉਹ ਬੱਚਾ ਜਾਂ ਜਿਹੜੇ ਬੰਦੇ ਉਹ ਲਾ ਰਹੇ ਹੈ। ਅੱਛਾ, ਜਿਹੜੀ ਸਮਾਰਟ ਸਕੂਲ ਦੇ ਉੱਤੇ ਗੱਲ ਕਰਦੇ ਪਏ ਸੀਗੇ ਕਿ ਆਪਣਾ ਹੁਣ ਅਸੀਂ ਇੰਨਾ ਟਾਈਮ ਯੂਟਿਲਾਈਜੇਸ਼ਨ ਕਰਨਾ, ਦੇਖੋ ਗੁਰ- ਪੰਜਾਬ ਦੇ ਵਿੱਚ ਤਕਰੀਬਨ ਬਾਰਾਂ ਹਜ਼ਾਰ ਸਕੂਲ ਹੈ ਜੀ, ਠੀਕ ਹੈ ਜੀ। ਅੱਛਾ, ਇਹ ਸੱਚ ਹੈ ਕਿ ਅਸੀਂ ਕਦੀ ਸਰਕਾਰੀ ਸਕੂਲ ਵਿੱਚ ਬੱਸਾਂ ਨਹੀਂ ਸੀ ਜਾਂਦੀਆਂ ਵੇਖੀਆਂ ਲੋਕਾਂ ਦੇ ਘਰ, ਕਿ ਕਿਤੇ ਦੂਰ ਸਕੂਲ 'ਚ ਪੜ੍ਹਦੇ ਆ ਤੇ ਉਸਨੂੰ ਹਾਇਰ ਕਰਨ ਵਾਸਤੇ ਬੱਸਾਂ ਵੀ ਹੋਣ ਉੱਥੇ। ਅੱਛਾ, ਅਸੀਂ ਕਦੀ ਐਲ ਈ ਡੀ ਵਾਲਾ ਚੈਨਲ ਨਹੀਂ ਸੀ ਦੇਖਿਆ ਜੀ ਕਿ ਐਲ ਈ ਡੀਆਂ ਸਮਾਰਟ ਸਕੂਲਸ ਵੀ ਬਣਨਗੇ। ਅਸੀਂ ਕਦੀ ਰੰਗੀਨ ਨਹੀਂ ਸੀ ਵੇਖੇ ਜਿਹੜੇ ਸਰਕਾਰੀ ਸਕੂਲ ਸੀਗੇ। ਕਈ ਕਮੀਆਂ ਸੀਗੀਆਂ। ਅੱਜ ਕਈ ਵਾਰੀ ਹੱਸਦੇ ਵੀ ਆ ਸਾਡੇ ਤੇ ਓਪੋਜੀਸ਼ਨ ਪਾਰਟੀਆਂ ਕਿ ਤੁਸੀਂ ਬਾਥਰੂਮ ਬਣਵਾ ਕੇ ਤੇ ਉਹਨਾਂ ਦੀ ਫੋਟੋ ਖਿੱਚੇ ਕਰਦੇ ਸੀਗੇ, ਪਰ ਸੱਚ ਇਹ ਵਾ ਕਿ ਚਲੋ ਅਸੀਂ ਤੇ ਫੋਟੋ ਖਿੱਚੀਆਂ ਨਹੀਂ ਖਿੱਚੀਆਂ ਵੈਸੇ, ਪਰ ਇਹ ਵੀ ਗੱਲ ਸੱਚ ਹੈ ਕਿ ਕਿਸੇ ਨੂੰ ਉਹਦੀ ਯਾਦ ਵੀ ਨਹੀਂ ਸੀ ਆਈ। ਚਲੋ ਅੱਜ ਮੀਡੀਆ ਦਾ ਜ਼ਮਾਨਾ ਹੈ, ਮੀਡੀਆ ਵਿੱਚ ਕਈ ਚੀਜ਼ਾਂ ਗਲਤੀਆਂ ਵੀ ਹੁੰਦੀਆਂ, ਉਹਨੂੰ ਐਕਸੈਪਟੈਂਸ ਵੀ ਕਰਦੀ ਹੈ।
ਉਸ ਤੋਂ ਬਾਅਦ ਜਿਹੜੀ ਅੱਛੀ ਪਿਆਰੀ ਗੱਲ ਲੱਗੀ ਵਿਜੇ ਜੀ, ਅੱਜ ਥੋੜ੍ਹੀ ਜਿਹੀ ਗੱਲ ਲੰਬੀ ਹੋ ਚੱਲੀ ਹੈ, ਕਿ ਸਾਡੇ ਦੇਖੋ ਸ਼ਹੀਦ ਕਿਤੇ ਵੀ ਕੋਈ ਨਾ ਹੋਏ, ਸਾਰੇ ਸਮਰਿੱਧ ਰਹਿਣ, ਪਰ ਸ਼ਹੀਦਾਂ ਨੂੰ ਵੀ ਕਦੀ ਸਟੇਟ ਗੌਰਮੈਂਟ ਨੇ ਅਜੇ ਤੱਕ ਕਦੀ ਇੱਕ ਇੱਕ ਕਰੋੜ ਰੁਪਇਆ ਦੇਣ ਦਾ ਵਾਅਦਾ ਨਹੀਂ ਸੀ ਕੀਤਾ। ਬਾਕੀ ਕਈ ਕਮੀਆਂ ਅਸੀਂ ਵੇਖੀਆਂ ਕਿ ਸੈਂਟਰ ਸਰਕਾਰ ਵੱਲੋਂ ਸਾਨੂੰ ਬੜੀਆਂ ਪ੍ਰੋਬਲਮਸ ਦਿੱਤੀਆਂ ਗਈਆਂ, ਜਿਸ ਤਰ੍ਹਾਂ ਅਸੀਂ ਆਮ ਆਦਮੀ ਪਾਰਟੀ ਕਲੀਨਿਕ ਦੀ ਗੱਲ ਕਰਦੇ ਹਾਂ। ਅੱਜ ਸ਼ਾਇਦ ਜਦੋਂ ਅਸੀਂ ਸ਼ਹਿਰ 'ਚ ਬੈਠੇ ਹੁੰਦੇ ਹਾਂ, ਸਾਨੂੰ ਨਹੀਂ ਸਮਝ ਲੱਗਦੀ ਕਿ ਉਹ ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਖੁੱਲ੍ਹੇ, ਜਿਹੜੇ ਜਿਹੜੇ ਪਾਰਟੀ ਜਿਹੜੇ ਕਲੀਨਿਕ ਖੁੱਲ੍ਹੇ, ਮੁਹੱਲਾ ਕਲੀਨਿਕ ਜਿਹਨੂੰ ਅਸੀਂ ਕਹਿੰਦੇ ਹਾਂ, ਉਹਨਾਂ ਦਾ ਮੇਨ ਫਾਇਦਾ ਕੀ ਸੀਗਾ? ਦੇਖੋ ਵਿਜੇ ਜੀ, ਇੱਕ ਛੋਟਾ ਡਾਕਟਰ ਜਿਹੜਾ ਹੈ, ਜਿਹਦੇ ਕੋਲ ਡਿਗਰੀ ਵੀ ਨਹੀਂ ਹੈ, ਜਦੋਂ ਅਸੀਂ ਫਾਟਕ ਪਾਰ ਕਰ ਜਾਂਦੇ ਸੀ ਨਾ ਜੀ, ਤੇ ਉਹਨੂੰ ਕਈ ਵਾਰੀ ਅਸੀਂ ਸੁਣਦੇ ਹੁੰਦੇ ਸੀ, ਪਹਿਲਾਂ ਵੀਡੀਓਜ਼ ਵੇਖਦੇ ਹੁੰਦੇ, ਝੋਲਾ ਛਾਪ ਡਾਕਟਰ ਜਿਹਨਾਂ ਨੂੰ ਅਸੀਂ ਕਹਿੰਦੇ ਹੁੰਦੇ ਸੀ। ਅੱਜ ਤੁਸੀਂ ਜਦੋਂ ਮੁਹੱਲਾ ਕਲੀਨਿਕ ਜਾਂਦੇ ਹੋ ਤੇ ਸ਼ਾਇਦ ਉੱਥੇ ਜਦੋਂ ਵੀ ਤੁਸੀਂ ਵੇਖਦੇ ਹੋ ਤੇ ਐਮ ਬੀ ਬੀ ਐਸ doctor, ਇੱਕ ਟੈਕਨੀਸ਼ੀਅਨ, ਛੱਤੀ ਸੈਂਤੀ ਤਰ੍ਹਾਂ ਦੇ ਟੈਸਟ ਜਿਹੜੇ ਸੀ ਅੱਜ ਅਠਤਾਲੀ ਤਰ੍ਹਾਂ ਦੇ ਵੀ ਹੋ ਗਏ। ਦੇਖੋ ਕਈ ਵਾਰੀ ਕਿਸੇ ਨੂੰ ਸ਼ੂਗਰ ਹੀ ਹੁੰਦੀ ਸੀ, ਕਈ ਵੇਲੇ ਕਿਸੇ ਦਾ ਬੀ ਪੀ ਅਪ ਹੁੰਦਾ ਸੀ, ਬੀ ਪੀ ਡਾਊਨ ਹੁੰਦਾ ਸੀ, ਭਾਵੇਂ ਵਾਇਰਲ ਹੀ ਹੁੰਦਾ ਸੀ, ਕੁਛ ਵੀ ਹੁੰਦਾ ਸੀ, ਉੱਥੇ ਗਲਤ ਦਵਾਈ ਦੇ ਕੇ ਤੇ ਬੜੀ ਜਿਹੜੀ ਹੈ ਕਮੀਆਂ ਮਿਲਦੀਆਂ ਸੀਗੀਆਂ। ਅੱਜ ਜੋ ਮਰਜ਼ੀ ਹੈ, ਅੱਜ ਤੁਸੀਂ ਕਿਤੇ ਜਾਂਦੇ ਹੋ ਮੁਹੱਲਾ ਕਲੀਨਿਕ 'ਚ, ਉੱਥੇ ਹੀ ਵੇਖਦੇ ਹੋ ਜੀ ਕਿ ਕਾਫੀ ਤਾਦਾਦ 'ਚ ਜਿਹੜੇ ਪੇਸ਼ੈਂਟ ਜਿਹੜੇ ਨਾ ਉਹ ਆਪਣੀ ਦਵਾਈ ਲੈ ਕੇ ਜਾਂਦੇ ਪਏ ਆ। ਅੱਜ ਅਸੀਂ ਗੱਲ ਕਰੀਏ ਸਿਵਲ ਹਸਪੀਟਲ ਦੀ ਵੀ, ਦੇਖੋ ਸਿਵਲ ਹਸਪੀਟਲ ਦੇ ਬਾਹਰ ਕਦੀ ਦੁਕਾਨਾਂ ਖੁੱਲ੍ਹਦੀਆਂ ਹੁੰਦੀਆਂ ਸੀ, ਉੱਥੇ ਹੋੜ ਮੱਚ ਜਾਂਦੀ ਹੁੰਦੀ ਸੀ ਕਿ ਵੀ ਦੁਕਾਨਾਂ ਖਰੀਦ ਲਈਏ, ਦੁਕਾਨਾਂ ਕਿਰਾਏ 'ਤੇ ਮਿਲ ਜਾਣ, ਲੱਖ ਲੱਖ ਰੁਪਏ ਦੇ ਕਿਰਾਏ ਮਿਲ ਜਾਣ। ਅੱਜ ਦੇਖੋ ਸੇਲਾਂ ਹੀ ਨਹੀਂ ਹੈਗੀਆਂ ਬਾਹਰ। ਤੁਸੀਂ ਜੇ ਤੁਹਾਨੂੰ ਕੋਈ ਮੇਰੀ ਗੱਲ ਝੂਠ ਲੱਗੇ ਜ਼ਰੂਰ ਦੱਸਿਓ ਜ਼ਰੂਰ, ਕਿਉਂਕਿ ਤੁਹਾਡਾ ਪ੍ਰੈਸ ਰਿਪੋਰਟਿੰਗ ਦਾ ਕੰਮ ਹੈ, ਚੌਥੇ ਪਿਲਰ ਤੁਸੀਂ। ਅੱਜ ਤੁਸੀਂ ਵੇਖਿਓ ਕਿ ਸਾਰੀ ਦਵਾਈ ਜਿਹੜੀ ਹੈ ਉਹ ਕੰਪਿਊਟਰ ਦੇ ਚੈਨਲ ਦੇ ਥਰੂ, ਪੋਰਟਲ ਦੇ ਥਰੂ ਮਿਲ ਰਹੀ ਹੈ। ਕੋਈ ਦਵਾਈ ਚੋਰੀ ਹੋਣ ਦਾ ਮਸਲਾ ਨਹੀਂ ਹੈ। ਹਰ ਬੰਦਾ ਜਿਹੜਾ ਵਾ ਸੰਤੁਸ਼ਟ ਹੋ ਕੇ ਜਾ ਰਿਹਾ। ਅਸੀਂ ਅੱਜ ਗੁਰਦਾਸਪੁਰ ਦੀ ਵੀ ਜੇਕਰ ਗੱਲ ਕਰੀਏ, ਦੇਖੋ ਅੱਜ ਕਦੀ ਕਿਸੇ ਨੇ ਸੋਚਿਆ ਨਹੀਂ ਸੀਗਾ ਵੀ ਗੁਰਦਾਸਪੁਰ 'ਚ ਰਿਟਾਇਰਿੰਗ ਹੋਮ ਬਣਨਗੇ ਪੇਸ਼ੈਂਟਸ ਅਟੈਂਡੈਂਟ ਵਾਸਤੇ। ਤੇ ਦੇਖੋ ਜੀ ਐਨ ਐਮ ਦਾ ਹੋਸਟਲ ਜਾਂਦਾ ਪਿਆ ਸੀਗਾ, ਕਦੀ ਨਹੀਂ ਸੋਚਿਆ ਗਿਆ ਵੀ ਜਿਹੜੀ ਇੱਥੋਂ ਦੀ ਕੰਟੀਨ ਹੈ ਉਹ ਵੀ ਛੱਤ ਵਾਲੀ ਹੋਏ। ਕਦੀ ਪਾਰਕਿੰਗ ਨਹੀਂ ਸੀ ਸੋਚਦੇ ਪਏ ਕਿ ਇਸ ਤਰ੍ਹਾਂ ਦੀ ਹੋਏ, ਵਨ ਰੂਫ ਅੰਡਰ ਸਾਰੇ ਹੀ ਟੈਸਟ ਹੋਣ, ਇਹ ਵੀ ਨਹੀਂ ਕਿਸੇ ਨੇ ਦੇਖਿਆ। ਦੇਖੋ ਕਿੱਤਾ ਸਮੇਂ ਵੀ ਬਹੁਤ ਘੱਟ ਹੋਇਆ, ਠੀਕ ਹੈ ਜੀ। ਹੁਣ ਅੱਜ ਅਸੀਂ ਆਪਣੇ ਗੁਰਦਾਸਪੁਰ ਦੀ ਗੱਲ ਕਰਦੇ ਹਾਂ, ਬਹਿਲ ਸਾਹਿਬ ਨਾਲ ਇੱਕ ਵਾਰੀ ਗੱਲ ਹੋਈ ਕਿ ਬਈ ਆਹ ਜਿਹੜੇ ਇੰਡਸਟਰੀਅਲ ਪਲਾਟਸ ਇਹਦੇ 'ਤੇ ਪਏ ਆ, ਕਿਆ ਇੰਡਸਟਰੀਅਲ ਉੱਥੇ ਨਾ ਹੀ ਰਹਿ ਕੇ ਨਾ ਦੇ ਰਹਿ ਜਾਣਗੇ? ਅੱਜ ਦੇਖੋ ਉੱਥੇ ਸੜਕ ਬਣਦੀ ਪਈ ਹੈ, ਉੱਥੇ ਸਾਢੇ ਤਿੰਨ ਕਰੋੜ ਦਾ ਪ੍ਰੋਜੈਕਟ ਹੈ। ਅਸੀਂ ਮੰਡੀ ਜਾਂਦੇ ਸੀਗੇ, ਉੱਥੇ ਸੜਕ ਵੀ ਤੁਸੀਂ ਵੇਖੀ ਹੋਏਗੀ, ਉਹ ਵੀ ਪੂਰੀ ਨਵੀਂ ਬਣ ਰਹੀ ਹੈ, ਜਿੱਥੇ ਸਵੇਰੇ ਉੱਠ ਕੇ ਅਸੀਂ ਸ਼ੁਰੂਆਤ ਕਰਦੇ ਹਾਂ ਦਿਨ ਦੀ।
ਜਿਹੜਾ ਇੱਕ ਅਸੀਂ ਜਦੋਂ ਉੱਥੇ ਦੁਸਹਿਰਾ ਮਨਾਇਆ ਜੀ ਵਿਜੇ ਜੀ, ਤੇ ਉਦੋਂ ਨਾ ਬੜੀ ਸੁਣਨ ਨੂੰ ਉਦੋਂ ਸਾਨੂੰ ਸ਼ਾਇਦ ਮੇਰੇ ਖਿਆਲ 'ਚ ਪਹਿਲੇ ਦੁਸਹਿਰਾ ਸੀ ਸਾਡਾ, ਤੇ ਮੈਨੂੰ ਯਾਦ ਹੈ ਕਿ ਉੱਥੇ ਅਸੀਂ ਕਾਰਾਂ ਜੋ ਲਾਉਣ ਲੱਗੇ ਤੇ ਉਧਰ ਵੱਟੇ ਉੱਡਦੇ ਸੀ, ਤੇ ਗੱਲ ਚਲੀ ਸ਼ਾਮ ਨੂੰ ਕਿ ਬਈ ਉਧਰ ਤੇ ਇਹ ਹਾਲ ਹੈ। ਤੇ ਉਹ ਪੁਰਾਣੀ ਸਰਕਾਰਾਂ ਦੇ ਕੰਮ ਰਹਿੰਦੇ ਸੀਗੇ, ਚਾਰ ਚਾਰ ਸਾਲ ਪੰਜ ਪੰਜ ਸਾਲ ਤੋਂ ਮੇਰੇ ਖਿਆਲ ਬਾਈਪਾਸ ਬਣਦਾ ਸੀ ਉਹ, ਤੇ ਕਾਫੀ ਲੰਬਾ ਸੀਗਾ। ਉਹ ਵੀ ਸੜਕ ਜਿਹੜੀ ਹੈ ਮਿੰਟੋ ਮਿੰਟੀ ਬਣਾਈ ਗਈ। ਅਸੀਂ ਜੇਕਰ ਗੱਲ ਗੁਰਦਾਸਪੁਰ ਦੀ ਕਰਦੇ ਹਾਂ ਤੇ ਕ੍ਰਿਸ਼ਨਾ ਲੈਬ ਇੱਕ ਸਾਡੇ ਵਾਸਤੇ ਇੱਕ ਬੜਾ ਵੱਡਾ ਤੋਹਫਾ ਲਿਆਂਦਾ ਸੀ ਬਹਿਲ ਸਾਹਿਬ ਨੇ। ਹਾਂਜੀ, ਫਿਰ ਤੁਸੀਂ ਉੱਥੇ ਉਹ ਜਿਹੜੇ ਸਕੈਨ ਆਏ ਦਾ ਸਭ ਤੋਂ ਵੱਡੀ ਮਸ਼ੀਨ ਜਿਹੜੀ ਹੈ। ਚਲੋ ਇਹ ਤੇ ਕਈ ਉਪਲਬਧੀਆਂ ਹੈ ਜਿਹੜੀ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਸਾਡੀ ਸਰਕਾਰ ਦੇ, ਕਈ ਸੀਗੀਆਂ, ਕਈ ਆਪਣੇ ਸ਼ਹਿਰ ਦੀਆਂ ਗੱਲਾਂ ਕੀਤੀਆਂ ਸਾਂਝੀਆਂ।
ਇੱਕ ਪੁਰਾਣਾ ਹਸਪਤਾਲ ਵੀ ਬੜੀ ਵੱਡੀ ਦੇਣ ਹੈ ਜੀ ਤੁਹਾਡੀ ਪਾਰਟੀ ਵੱਲੋਂ।
ਦੇਖੋ, ਪੁਰਾਣੇ ਹਸਪਤਾਲ ਦੀ ਗੱਲ ਕਰੀਏ ਤੇ ਉਹਦੇ 'ਚ ਮੇਰਾ ਬੜਾ ਵੱਡਾ ਗਮ ਛੁਪਿਆ ਜੀ। ਮੇਰੇ ਮਦਰ ਨੂੰ ਅਟੈਕ ਹੋਇਆ ਸੀਗਾ। ਜਦੋਂ ਹਾਰਟ ਅਟੈਕ ਆਇਆ ਜੀ ਮੇਰੇ ਮਦਰ ਨੂੰ, ਉਹਨੂੰ ਯਾਦ ਆਈ ਕਿ ਸਾਡੇ ਕੋਲ ਨਵੇਂ ਸਿਵਲ ਹਸਪਤਾਲ ਜਾਂਦੇ ਹੁੰਦੇ ਉਹਨਾਂ ਨੂੰ ਪ੍ਰਾਣ ਤਿਆਗਤੇ ਸੀਗੇ। ਦੇਖੋ, ਇਹ ਵੀ ਹੈ ਵੀ ਕਿਸੇ ਦੀ ਜਿੰਨੀ ਆਈ ਦੀ ਹੈ ਉਨੀ, ਜਿੰਨੀ ਜੀਣੀ ਹੈ ਉਨੀ ਦੇਣੀ ਹੈ, ਪਰ ਬੰਦੇ 'ਚ ਹਮੇਸ਼ਾ ਇੱਕ ਮਨ 'ਚ ਵਹਿਮ ਰਹਿੰਦਾ ਕਿ ਕਾਸ਼ ਕਿਤੇ ਅਸੀਂ ਜਲਦੀ ਪਹੁੰਚ ਜਾਂਦੇ। ਅੱਛਾ ਵਿਜੇ ਜੀ, ਸ਼ਾਇਦ ਸਾਡੇ ਕੋਲ ਸਾਰੇ ਕੋਲ ਤੇ ਫੋਰ ਵੀਲਰ ਨਹੀਂ ਹੈ, ਟੂ ਵੀਲਰ ਤੇ ਜਾਣਾ ਕਈਆਂ ਵਿਚਾਰਿਆਂ ਕੋਲ ਟੂ ਵੀਲਰ ਵੀ ਨਹੀਂ ਹੈ। ਕਈ ਵੇਲੇ ਘਰ ਦੇ ਹਰ ਬੰਦੇ ਟੂ ਵੀਲਰ ਵੀ ਨਹੀਂ ਚਲਾਉਣੇ ਆਉਂਦਾ। ਹਾਂਜੀ, ਤੇ ਕਈ ਵਾਰੀ ਅਸੀਂ ਵੇਖਦੇ ਸੀਗੇ ਕਿ ਜਦੋਂ ਪੁਰਾਣੇ ਹਸਪਤਾਲ ਨਵੇਂ ਹਸਪਤਾਲ ਜਾਣਾ ਹੁੰਦਾ ਸੀ ਨਾ ਜੀ, ਤੇ ਜਦੋਂ ਅਸੀਂ ਆਪਣੀ ਬਾਈਕ ਤੇ ਜਾਂਦੇ ਸੀਗੇ ਤੇ ਪੇਸ਼ੈਂਟ ਨੂੰ ਵਿਚਕਾਰ ਬਿਠਾਉਣਾ, ਇੱਕ ਅਗਲੇ ਬੰਦੇ ਨੇ ਜਾਣਾ, ਇੱਕ ਪਿੱਛੋਂ ਉਹਨੇ ਫੜਨਾ, ਤੇ ਰਸਤੇ 'ਚ ਵੀਰਾਨ ਇਲਾਕਾ ਆਉਂਦਾ ਸੀ, ਇੱਥੇ ਕੁੱਤੇ ਵੀ ਸੀਗੇ, ਬੜੀ ਪ੍ਰੋਬਲਮ ਸੀਗੀਆਂ। ਦੇਖੋ, ਸਰਕਾਰ ਦਾ ਕੰਮ ਹੈ ਸਰ ਕੰਮ ਕਰਨਾ। ਅੱਜ ਤੁਸੀਂ ਨੌਕਰੀਆਂ ਦੀ ਗੱਲ ਕਰ ਲਓ, ਜਿੰਨੀਆਂ ਨੌਕਰੀਆਂ ਸਾਡੀ ਆਮ ਆਦਮੀ ਪਾਰਟੀ ਨੇ ਤਿੰਨ ਸਾਲ 'ਚ ਵੰਡੀਆਂ, ਸ਼ਾਇਦ ਇਹ ਇਤਿਹਾਸ ਹੀ ਬਣ ਜਾਊਗਾ। ਦੇਖੋ, ਕੰਮ ਹੋਈ ਜਾਂਦੇ ਆ, ਕੰਮ ਕਰੀ ਜਾਂਦੇ ਆ। ਮਾਨ ਸਾਹਿਬ ਨਾਲ ਨਾ ਇਹਨਾਂ ਦੀ ਜਦੋਂ ਕਦੀ ਬਾਈਟ ਦੇਖਦੇ ਅਸੀਂ, ਉਹਦੇ 'ਚ ਨਾ ਇੱਕ ਜ਼ਮੀਨੀ ਪੱਧਰ ਜੁੜਿਆ ਲੱਭਦਾ ਜੀ। ਅਸਲ 'ਚ ਜਿਹੜੇ ਬੰਦੇ ਨੇ, ਅੱਛਾ ਮੈਂ ਨਾ ਇੱਕ ਦਿਨ ਉਹਨਾਂ ਦੀ ਵੀਡੀਓ ਵੇਖ ਰਿਹਾ ਸੀਗਾ, ਉਹ 'ਚ ਦੱਸਦੇ ਪਏ ਸੀ ਅਸੀਂ ਜਦੋਂ ਕਾਲਜ ਜਾਂਦੇ ਸੀ ਨਾ ਜੀ, ਤੇ ਬੱਸ ਦੀ ਛੱਤ 'ਤੇ ਬਹਿ ਕੇ ਜਾਂਦੇ ਸੀ ਵੀ ਸਾਨੂੰ ਉਹ ਪਾਸ ਨਹੀਂ ਸੀ, ਉਹ ਪਾਸ ਉਹਨੂੰ ਅੰਦਰ ਬਿਠਾਉਂਦੇ ਨਹੀਂ ਸੀ। ਬੜੀ ਪਿਆਰੀ ਗੱਲਾਂ ਕਰਦੇ ਹੋ। ਅੱਛਾ, ਉਹ ਕਈ ਗੱਲਾਂ ਜਿਹੜੀਆਂ ਨਾ ਜ਼ਮੀਨ ਨਾਲ ਜੁੜੀਆਂ ਹੋਈਆਂ। ਹੁਣ ਜਦੋਂ ਸੀ ਐਮ ਅਮੀਰ ਹੋਣਗੇ, ਜਿਨ੍ਹਾਂ ਨੇ ਬੱਸਾਂ 'ਤੇ ਸਫ਼ਰ ਨਹੀਂ ਕੀਤਾ ਹੋਊਗਾ, ਸ਼ਾਇਦ ਉਹ ਇਸ ਬਾਰੇ ਨਹੀਂ ਦੱਸ ਪਾਉਣਗੇ। ਜਿਨ੍ਹਾਂ ਨੇ ਸਰਕਾਰੀ ਸਕੂਲ ਪੜ੍ਹਾਈ ਨਹੀਂ ਕੀਤੀ। ਅੱਛਾ ਦੇਖੋ ਜੀ, ਸਾਰੇ ਬੱਚੇ ਜਿਹੜੇ ਆ ਕਨਵੈਂਟਸ 'ਚ ਪੜ੍ਹੇ ਹੋਏ ਆ, ਵੱਡੇ ਵੱਡੇ ਲੀਡਰ ਜਿਹੜੇ ਆ, ਜੇ ਅਸਲ 'ਚ ਆਮ ਬੰਦੇ ਦੀ ਸੋਚ ਬਾਰੇ ਵੀ ਉਹੀ ਸੋਚ ਰੱਖ ਸਕਦਾ ਜਿਹੜਾ ਬੰਦਾ ਆਮ ਰਿਹਾ ਹੋਵੇ। ਚੰਗੀਆਂ ਗੱਲਾਂ ਕਾਫੀ ਲੱਗੀਆਂ। ਅੱਜ ਦੇਖੋ, ਸਕੂਲ ਦੀਆਂ ਬਾਉਂਡਰੀ ਨਹੀਂ ਸੀਗੀਆਂ, ਸਕੂਲ ਦੀਆਂ ਬਾਹਰਲੀਆਂ ਕੰਧਾਂ ਹੀ ਨਹੀਂ ਸੀਗੀਆਂ। ਅੱਛਾ, ਅੱਜ ਸਿਰਫ ਤਿੰਨ ਸੌ ਸਕੂਲ ਹੈ ਜੀ ਵਿਜੇ ਜੀ ਦੀ ਬਾਉਂਡਰੀ ਨਹੀਂ ਹੈ, ਉਹ ਵੀ ਇਸ ਕਰਕੇ ਕਿ ਉਹ 'ਚ ਕੋਈ ਲਿਟੀਗੇਸ਼ਨ ਹੈ ਕਿ ਉਹ ਪਾਰਟ ਅੰਦਰ ਹੈ ਕਿ ਬਾਹਰ ਹੈ। ਬੜੀਆਂ ਖੂਬਸੂਰਤ ਜਿਹੜੀਆਂ ਚੀਜ਼ਾਂ ਸਾਨੂੰ ਇਹ ਪਾਰਟੀ 'ਚ ਆ ਕੇ ਲੱਗੀਆਂ ਤੇ ਸਮੇਂ ਦੇਣ ਦਾ ਵੀ, ਜਿਹੜਾ ਸ਼ਰਮ ਦੇਣ ਦਾ ਆਪਣਾ ਪਰਸਨਲ, ਦੇਖੋ ਅੱਜ ਵਕਤ ਨਹੀਂ ਹੈ ਕਿਸੇ ਕੋਲ। ਅੱਜ ਸੁਸਾਇਟੀ ਨੂੰ ਅਸੀਂ ਸ਼ੁਰੂ ਤੋਂ ਹੀ ਵਕਤ ਦੇਣਾ ਚਾਹੁੰਦੇ ਸੀਗੇ। ਹੁਣ ਇਹ ਗੰਦੇ ਨਾਲੇ ਦੀ ਗੱਲ ਕਰ ਲਈਏ ਗੁਰਦਾਸਪੁਰ ਦੇ, ਦੇਖੋ ਸ਼ਹਿਰ ਦਾ ਜਿੰਨਾ ਪਾਣੀ ਹੈ, ਅਲਟੀਮੇਟਲੀ ਜੇ ਉਹਦਾ ਨਿਕਾਸ ਹੀ ਨਹੀਂ ਹੋਊਗਾ ਵਿਜੇ ਜੀ ਚੱਲਦਾ, ਤੇ ਮੇਰਾ ਖਿਆਲ ਹੈ ਵੀ ਉਹ ਗੱਲ ਬਣਦੀ ਨਹੀਂ। ਦੇਖੋ, ਹਰ ਲੀਡਰ ਆਪਣੇ ਵਕਤ ਤੇ ਅੱਛੇ ਕੰਮ ਕਰਕੇ ਜਾਂਦਾ। ਲੀਡਰ ਕਹਿੰਦੇ ਕਿਹਨੂੰ ਆ? ਜਿਹੜਾ ਜਨਤਾ ਦਾ ਭਲਾ ਕਰੇ। ਅੱਜ ਪਰ ਜਿਹੜਾ ਸਮਾਰਟਨੈਸ ਨਾ ਕਰ ਜੇ। ਦੇਖੋ, ਅੱਜ ਅਸੀਂ ਕਿਸੇ ਨੂੰ ਪੈਸਾ ਦਿੰਨੇ ਹਾਂ ਤੇ ਉਹਨੂੰ ਦਾਨ ਰੂਪ ਚ ਦੇ ਦਿੰਨੇ ਹਾਂ ਜਾਂ ਉਹਨੂੰ ਇੱਕ ਸਿਖਾ ਦਿੰਨੇ ਹਾਂ ਬਈ ਕਿ ਤੂੰ ਪੈਸਾ ਲੈ ਲੈ ਤੇ ਅੱਜ ਵਰਤ ਕੇ ਫਿਰ ਅਗਲੇ ਮਹੀਨੇ ਆ ਜੀਂ। ਪਰ ਜਿਹੜੀ ਐਜੂਕੇਸ਼ਨ ਹੈ ਉਹ ਅੱਗੇ ਫੋਰਵਰਡ ਹੁੰਦੀ ਹੈ। ਅੱਜ ਕਿੰਨੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਹੈ ਉਹ ਵੱਡੀਆਂ ਵੱਡੀਆਂ ਜਿਹੜੀਆਂ ਪੋਸਟਾਂ ਉੱਤੇ ਪਾਸਿੰਗ ਕਰ ਰਹੇ ਹੈ। ਅੱਛਾ ਲੱਗਾ ਕਿ ਮੈਂ ਸਰਕਾਰ ਨਾਲ ਜੁੜਿਆ, ਬਹੁਤ ਪਿਆਰਾ ਲੱਗਾ। ਬਾਕੀ ਸਾਰਾ ਕੁਝ ਜੇਕਰ ਅਸੀਂ ਗੱਲ ਕਰੀਏ ਤੇ ਅਸੀਂ ਦੱਸ ਨਹੀਂ ਸਕਦੇ, ਕਿਉਂਕਿ ਮੈਂ ਆਪਣੇ ਕੰਮਾਂ 'ਚ ਵੀ ਵਿਅਸਤ ਰਿਹਾ, ਪਰ ਉਹਨਾਂ ਨੇ ਮੇਰੀਆਂ ਕੁਝ ਆਦਤਾਂ ਜਾਂ ਚੰਗੀਆਂ ਲੱਗੀਆਂ ਹੋਣ ਜਾਂ ਕੁਝ ਅੱਛਾ ਲੱਗਾ ਹੋਏ, ਉਹਨਾਂ ਨੇ ਮੈਨੂੰ ਚੁਣਿਆ ਜੀ। ਮੈਂ ਆਮ ਆਦਮੀ ਪਾਰਟੀ ਦਾ ਬਹੁਤ
ਗਗਨ ਜੀ, ਇੱਕ ਹੁਣ ਜਿਸ ਤਰ੍ਹਾਂ ਅਗਾਂਹ ਇਲੈਕਸ਼ਨ ਵੀ ਆ ਰਹੇ ਦੋ ਹਜ਼ਾਰ ਸਤਾਈ ਦੇ, ਇੱਕ ਮਾਲਾ 'ਚ ਕਿਸ ਤਰੀਕੇ ਨਾਲ ਪਰੋਗੇ ਆਪਣੇ ਗੁਰਦਾਸਪੁਰ ਨੂੰ ਜੀ?
ਦੇਖੋ, ਮੈਂ ਨਾ ਜੀ ਇੱਕ ਬੜੀ ਪਿਆਰੀ ਗੱਲ ਕਰਦਾ ਜੀ ਕਿ ਅੱਜ ਹਰ ਇਨਸਾਨ ਜਿਹੜਾ ਨਾ ਜੀ ਉਹ ਓਪਨ ਨਹੀਂ ਹੁੰਦਾ। ਅੱਜ ਹਰ ਇਨਸਾਨ ਜਿਹੜਾ ਨਾ ਜੀ ਸੁਵਿਧਾ ਚਾਹੁੰਦਾ। ਸੁਣੋ, ਅੱਗੇ ਅੱਗੇ ਜਿਹੜੀ ਜਨਤਾ ਹੈ, ਜਿਹੜੇ ਬੱਚੇ ਨਵੇਂ ਆ ਰਹੇ ਹੈ, ਜਿਹੜੇ ਬਜ਼ੁਰਗ ਹੈ, ਉਹ ਆਪਣੇ ਬੱਚਿਆਂ ਬਾਰੇ ਬੜਾ ਉਹਨਾਂ ਦਾ ਫਿਊਚਰ ਸੋਚ ਰਹੇ ਹੈ। ਦੇਖੋ, ਕਦੀ ਸਰਕਾਰੀ ਸਕੂਲਾਂ 'ਚ ਜਿਸ ਤਰ੍ਹਾਂ ਮੈਂ ਗੱਲ ਕਰਾਂ ਕਿ ਬੱਸਾਂ ਨਹੀਂ ਸੀ ਹੁੰਦੀਆਂ, ਇੰਨੇ ਰੰਗੀਨ ਨਹੀਂ ਸੀ ਹੁੰਦੇ, ਉੱਥੇ ਕੋਈ ਮਾਡਰਨੇਸ਼ਨ ਨਹੀਂ ਸੀਗੀ, ਸਮਾਰਟਨੈਸ ਨਹੀਂ ਸੀਗੀ। ਦੇਖੋ, ਵੋਟਾਂ ਕਿਹਨੇ ਪਾਣੀਆਂ? ਵੋਟਾਂ ਪਾਣੀਆਂ ਜਨਤਾ ਨੇ। ਸੇਵਾ ਕਿਹਦੀ ਕਰਨੀ ਪੈਣੀ ਹੈ? ਸੇਵਾ ਕਰਨੀ ਪੈਣੀ ਵਿਜੇ ਜੀ ਜਨਤਾ ਦੀ। ਜਦੋਂ ਤੁਸੀਂ ਅਛਾਈ ਵੰਡੋਗੇ ਤੇ ਅਛਾਈ ਦੇ ਰੂਪ 'ਚ ਮੇਰੇ ਹਿਸਾਬ ਨਾਲ ਵਾਪਸ ਜ਼ਰੂਰ ਆਏਗਾ। ਜੋ ਜ਼ਮੀਨੀ ਪੱਧਰ ਤੇ ਕੰਮ ਕੀਤੇ ਜਾਂਦੇ ਆ, ਜਦੋਂ ਵਿਜੇ ਜੀ ਕਦੀ ਕਿਸੇ ਨੂੰ ਘਰ 'ਚ ਪਰਿਵਾਰ 'ਚ ਜੋ ਨੌਕਰੀ ਦਿੱਤੀ ਜਾਂਦੀ ਹੈ ਤੇ ਉਹਦੇ 'ਚ ਪੈਸਾ ਨਹੀਂ ਚੱਲਦਾ, ਉਹਦੇ ਬਲਬੂਤੇ ਤੇ ਦਿੱਤੀ ਜਾਂਦੀ ਹੈ। ਤੇ ਮੇਰਾ ਖਿਆਲ ਹੈ ਕਿ ਸ਼ਾਇਦ ਤੁਸੀਂ ਮੇਰੇ ਤੋਂ ਵੱਧ ਕਈ ਗੁਣਾ ਵੱਧ ਤੁਸੀਂ ਪਬਲਿਕ 'ਚ ਰਹਿੰਦੇ ਹੋ, ਤੇ ਸ਼ਾਇਦ ਲੋਕੀ ਅੱਜ ਕੱਲ੍ਹ ਪਬਲਿਕ 'ਚ ਚਾਹੁੰਦੇ ਵੀ ਇਹੀ ਹੈ ਕਿ ਜਿਹਦਾ ਮਾਦਾ ਹੈ ਉਹ ਹੀ ਆਪਣੀ ਜੋਬ ਲੇ।
ਅੱਜ ਅਸੀਂ ਬੱਚਿਆਂ ਦੇ ਪ੍ਰਤੀ ਕੀ ਚਾਹੁੰਦੇ ਹਾਂ ਜੀ? ਸਾਡੇ ਬੱਚੇ ਬਾਹਰ ਨਾ। ਅੱਜ ਤੁਸੀਂ ਨਸ਼ੇ ਵਿਰੁੱਧ ਦੀ ਗੱਲ ਕਰ ਲਈਏ, ਕਿੱਡਾ ਵੱਡਾ ਮੁੱਦਾ ਜਿਹੜਾ ਮੈਂ ਛੱਡ ਗਿਆ ਸੀਗਾ। ਅੱਛਾ, ਸਰਕਾਰ ਨੇ ਕੰਮ ਹੀ ਇੰਨੇ ਕੀਤੇ ਕਿ ਉਹਦੀਆਂ ਅੱਛਾਈਆਂ ਗਿਣਾਉਂਦੇ ਗਿਣਾਉਂਦੇ ਕਿ ਰਹਿ ਜਾਂਦੀ ਹੈ।
ਅੱਜ ਦੋ ਦਿਨ ਪਹਿਲਾਂ ਇੱਕ ਪਚਵੰਜਾ ਸੌ ਕਹਿੰਦੇ ਹੋਮਗਾਰਡ ਵੀ ਭਰਤੀ ਕਰਨਾ ਨੌਜਵਾਨ ਜੀ।
ਦੇਖੋ, ਬੜੀ ਕਹਿੰਦੇ ਬੂੰਦ ਬੂੰਦ ਸੇ ਸਾਗਰ ਬੜਤਾ। ਹਾਂਜੀ, ਤੇ ਮੇਰਾ ਖਿਆਲ ਹੈ ਇਹਨਾਂ ਦੀ ਸੋਚ ਹੀ ਉਹ ਹੈ ਕਿ ਰੋਜ਼ ਕੁਛ ਨਾ ਕੁਛ। ਅੱਛਾ, ਤੁਸੀਂ ਅੱਜ ਦੇਖੋ, ਜਿਹੜੀ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਈਏ, ਇਹ ਕਦੀ ਦੇਖੀ ਸੀ ਕਿ ਸਰਕਾਰ 'ਚ? ਆਮ ਤੌਰ ਤੇ ਕੀ ਹੁੰਦਾ ਸੀ, ਰੋਡ ਲਾਈਨ ਦੇ ਉੱਤੇ ਬੰਦਾ ਵਿਚਾਰਾ ਉਡੀਕਦਾ ਰਹਿੰਦਾ ਸੀ। ਅੱਜ ਰੋਡ ਦੇ ਉੱਤੇ ਵੀਹ ਕਿਲੋਮੀਟਰ ਦੇ ਉੱਤੇ ਗੱਡੀ ਨਵੀਂ ਘੁੰਮਦੀ ਹੁੰਦੀ ਹੈ। ਠੀਕ ਹੈ ਜੀ। ਦੇਖੋ, ਸੌ ਦੀਆਂ ਸੌ ਨਹੀਂ ਤੇ ਸੱਠ ਜਾਨਾਂ ਤੇ ਵਿਜੇ ਜੀ ਬਚਦੀਆਂ ਹੋਣਗੀਆਂ। ਅੱਜ ਨਸ਼ੇ ਉੱਤੇ ਗੱਲ ਕਰੀਏ, ਤੁਸੀਂ ਨਾ ਇਹਦੇ ਬਾਰੇ ਜੇਕਰ ਨਸ਼ੇ ਬਾਰੇ ਜਾਣਕਾਰੀ ਲੈਣੀ ਹੋਏ ਨਾ, ਤੇ ਆਮ ਬੰਦੇ ਨੂੰ ਛੱਡ ਦਿਓ, ਮੇਰੇ ਵਰਗੇ ਬੰਦੇ ਨੂੰ ਛੱਡ ਦਿਓ, ਜਿਹੜੇ ਬੰਦੇ ਨਸ਼ੇ ਡਾਕਟਰ ਆ ਨਾ ਜੀ, ਉਹਨਾਂ ਦੀ ਇੱਕ ਵਾਰੀ ਇੰਟਰਵਿਊ ਜ਼ਰੂਰ ਕਰੋ, ਉਹ ਤੁਹਾਨੂੰ ਦੱਸਣਗੇ। ਅੱਛਾ, ਕਈ ਵਾਰੀ ਇਹ ਜਿਹੜੀ ਗੱਲ ਹੋਈ ਸੀ ਕਿ ਤਿੰਨ ਸਾਲ ਤੁਸੀਂ ਸੁੱਤੇ ਦੇ ਸੀਗੇ। ਅੱਛਾ, ਬੜੀ ਪਿਆਰੀ ਗੱਲ ਸੀ ਕਿ ਤਿੰਨ ਸਾਲ ਸੀਐਮ ਸਾਹਿਬ ਆਪਣੇ ਜਿਹੜੇ ਨਸ਼ਾ ਛੁਡਾਊ ਕੇਂਦਰ ਸੀਗੇ, ਉਹਨਾਂ 'ਚ ਹੀ ਇੰਨੇ ਜ਼ਿਆਦਾ ਗੁੜੇ ਕਿ ਜਦੋਂ ਮੈਂ ਯਕਦਮ ਨਸ਼ਾ ਬੰਦ ਕਰਾਂ ਤੇ ਜਿਹੜੇ ਬੰਦੇ ਨਸ਼ੇ ਤੋਂ ਟੁੱਟਣ, ਉਹਨਾਂ ਨੂੰ ਨਸ਼ਾ ਤੇ ਨਹੀਂ ਪ੍ਰੋਵਾਈਡ ਹੋਣਾ ਉਸ ਵੇਲੇ, ਪਰ ਉਹਦੀ ਮੈਡੀਸਿਨ ਜਿਹੜੀ ਜ਼ਰੂਰ ਪ੍ਰੋਵਾਈਡ ਹੋ ਸਕੇ, ਉਹਨੂੰ ਡਾਕਟਰ ਸੁਵਿਧਾ ਜ਼ਰੂਰ ਪ੍ਰੋਵਾਈਡ ਹੋ ਸਕੇ। ਦੇਖੋ, ਸੋਚ ਜਿਹੜੀ ਹੈ ਨਾ ਜੀ, ਮੈਂ ਇਹ ਗੱਲ ਮੰਨਦਾ ਹਾਂ ਕਿ ਹੋ ਸਕਦਾ ਕਿ ਸਾਡੇ ਸੀਐਮ ਨੂੰ ਸਾਰੇ ਲੀਡਰੀ ਵਾਲੇ ਗੁਣ ਨਾ ਹੋਣ ਉਹਨਾਂ ਦੇ ਵਿੱਚ, ਪਰ ਜਿਹੜੀ ਜਨਤਾ ਨੂੰ ਪਿਆਰ ਕਰਨ ਦੇ ਗੁਣ ਨੇ ਜੀ, ਜਿਹੜੀ ਜਨਤਾ ਨੂੰ ਸਵੀਕਾਰ ਕਰਨ ਦੇ ਗੁਣ ਨੇ ਜੀ, ਜਿਹੜਾ ਇੱਕ ਆਮ ਬੰਦੇ ਦੀ ਸੋਚ ਨਾਲ ਚੱਲਣਾ, ਆਮ ਬੰਦੇ ਨੂੰ ਹੀ ਵਿਜੇ ਜੀ ਨਜ਼ਰ ਆਂਦਾ ਕਿ ਬਈ ਆਮ ਬੰਦਾ ਜਿਹੜਾ ਹੈ ਪ੍ਰੋਪਰ ਵਿੱਚ ਆਪਣੇ ਟੈਸਟ ਨਹੀਂ ਕਰਾ ਪਾਉਂਦਾ, ਪ੍ਰੋਪਰ ਵਿੱਚ ਇੱਕ ਚੰਗੇ ਬੰਦੇ ਡਾਕਟਰ ਨੂੰ ਮਿਲ ਨਹੀਂ ਪਾਉਂਦਾ, ਇੱਕ ਐਜੂਕੇਸ਼ਨ ਪਰਸਨੈਲਿਟੀ ਕੋਲ ਨਾ ਜਾਣ ਕਰਕੇ ਸਾਡੇ ਘਰ ਦਾ ਜਦੋਂ ਇੱਕ ਵੀ ਬਜ਼ੁਰਗ, ਬਜ਼ੁਰਗ ਛੱਡੋ, ਇੱਕ ਚਾਲੀ ਪੰਤਾਲੀ ਸਾਲ ਦਾ ਬੰਦਾ ਹੈ, ਜੇਕਰ ਉਹ ਬਿਮਾਰ ਹੋ ਜਾਂਦਾ, ਜੇਕਰ ਉਹਦੀ ਸਹੀ ਟ੍ਰੀਟਮੈਂਟ ਉਹਨੂੰ ਨਹੀਂ ਪਤਾ ਲੱਗਦਾ, ਉਹਦੀ ਡੈਥ ਹੋ ਜਾਂਦੀ ਹੈ। ਉਹਦੇ ਜਿਹੜੇ ਛੱਡੇ ਬੱਚੇ ਜਿਹੜੇ ਦਸ ਬਾਰਾਂ ਸਾਲ ਦੇ, ਅੱਠ ਸਾਲ ਦੇ ਹੈ, ਉਹ ਸੁਸਾਇਟੀ ਦੇ ਵਾਸਤੇ ਕਾਬਲ ਨਹੀਂ ਬਣਦੇ। ਤੇ ਜਦੋਂ ਇੱਕ ਸੁਸਾਇਟੀ ਨੂੰ ਚੰਗੀ ਸਿਹਤ ਸੁ- ਸੁਰੱਖਿਆ ਮਿਲਦੀ ਹੈ, ਤੇ ਮੇਰਾ ਖਿਆਲ ਹੈ ਉਹਦੇ ਨਾਲ ਇੱਕ ਘਰ ਜਿਹੜਾ ਨਾ ਜੀ ਪੂਰੇ ਦਾ ਪੂਰਾ ਜਿਹੜਾ ਸੁਰੱਖਿਅਤ ਹੋ ਜਾਂਦਾ। ਦੇਖੋ, ਮੈਂ ਕਿਤੇ ਨਾ ਕਿਤੇ ਅਹ, ਅਹ, ਬੜੀ ਵੱਡੀ ਜਿਹੜੀ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਦੀ ਕਿਤੇ ਕਿਤੇ ਮੈਂ ਆਪਣੇ ਮਨ ਤੋਂ ਵੀ ਚਾਹੁੰਦਾ ਸੀਗਾ ਕਿ ਜਦੋਂ ਜਦੋਂ ਕੋਈ ਤੁਸੀਂ ਅੱਛੀ ਸੰਸਥਾ ਨਾਲ ਜੁੜਦੇ ਹੋ ਨਾ ਜੀ, ਤੇ ਤੁਸੀਂ ਸੱਚੀ ਮੁੱਚੀ ਦਿਲ ਤੋਂ ਖੁਸ਼ ਹੁੰਦੇ ਹੋ। ਦੇਖੋ, ਵੋਟਾਂ ਜਿਹੜੀਆਂ ਨਾ ਜੀ, ਕੋਈ ਜ਼ਰੂਰਤ ਨਹੀਂ ਹੈ। ਅੱਛਾ, ਮੈਂ ਤੁਸੀਂ ਬੜੀ ਪਿਆਰੀ ਗੱਲ ਕੀਤੀ ਜੇ, ਅੱਜ ਅਸੀਂ ਬੀਜੇਪੀ ਦੀ ਗੱਲ ਕਰਦੇ ਹਾਂ, ਉਹਨਾਂ ਦਾ ਇੱਕ ਮੋਰਾਲ ਸੀਗਾ ਕਿ ਰਾਮ ਮੰਦਿਰ, ਹਿੰਦੂ ਨੇਤਰਤਵ। ਦੇਖੋ, ਦੋ ਸੀਟਾਂ ਤੋਂ ਚਲੇ ਹੋ, ਕਾਂਗਰਸ ਨੂੰ ਕਦੀ ਕੋਈ ਧਰਾਸ਼ਾਹੀ ਕਰ ਸਕਦਾ ਸੀ? ਮੇਰਾ ਖਿਆਲ ਹੈ ਕਿ ਜਦੋਂ ਅਸੀਂ ਅੱਜ ਮੇਰੀ ਅਠਤਾਲੀ ਸਾਲ ਦੀ ਉਮਰ ਹੋਣ ਲੱਗੀ ਹੈ, ਤੇ ਅਸੀਂ ਜਦੋਂ ਅੱਜ ਤੋਂ ਦਸ ਸਾਲ ਪਹਿਲਾਂ ਚੱਲ ਜਾਈਏ ਤੇ ਕਹਿੰਦੇ ਸੀ ਵੀ ਕਾਂਗਰਸ ਨੂੰ ਕੋਈ ਧਰਾਸ਼ਾਹੀ ਨਹੀਂ ਕਰ ਸਕਦਾ। ਪਰ ਦੇਖੋ, ਇਲੈਕਸ਼ਨ ਕਦੀ ਵੀ ਇਸ ਨੀਅਤ ਨਾਲ ਨਹੀਂ ਖੇਲੇ ਜਾਂਦੇ ਜਾਂ ਖੇਲਣੇ ਚਾਹੀਦੇ ਕਿ ਜੇ ਤੁਸੀਂ ਸੋਚੋ ਇਹ ਹਾਰ ਜਿਹੜੀ ਹੈ ਜਾਂ ਜਿੱਤ ਜਿਹੜੀ ਬੜੀ ਵੱਡੀ ਗੱਲ ਹੈ। ਨਹੀਂ ਵਿਜੇ ਜੀ, ਮੈਂ ਕਹਿੰਦਾ ਜੀ ਲੱਖ ਵਾਰੀ ਹਾਰ ਜੋ, ਤੁਹਾਡੇ ਮੋਰਾਲ ਉੱਚੇ ਹੋਣੇ ਚਾਹੀਦੇ ਹੈ। ਕਈ ਵਾਰੀ ਅਸੀਂ ਲੀਡਰਾਂ ਕੋਲ ਸੁਣਦੇ ਹਾਂ ਕਿ ਇਹ ਬੰਦਾ ਜਿਹੜਾ ਜੀ ਹਾਰ ਗਿਆ, ਇਹਨੂੰ ਘਰ ਹੀ ਬਹਿ ਜਾਣਾ ਚਾਹੀਦਾ। ਸਰ, ਆਪਣੀ ਸੋਚ ਜਿੱਤਣ ਵਾਲੀ ਹੋਣੀ ਚਾਹੀਦੀ ਹੈ। ਸੋਚ ਇਲੈਕਸ਼ਨ ਜਿੱਤਣ ਵਾਲੀ ਨਹੀਂ ਹੋਣੀ ਚਾਹੀਦੀ, ਸੋਚ ਜਿੱਤ ਦਿਲ ਜਿੱਤਣ ਵਾਲੀ ਹੋਣੀ ਚਾਹੀਦੀ ਹੈ। ਸਰ, ਇਲੈਕਸ਼ਨ ਜਿੱਤ ਕੇ ਕੀ ਕਰਨਾ ਤੁਸੀਂ? ਸੇਵਾ ਹੀ ਕਰਨੀ ਹੈ। ਜੇ ਤੁਹਾਡੇ ਮਨ ਦੇ ਭਾਵ ਹੋਣ ਸੇਵਾ ਕਰਨ ਦੇ, ਤੇ ਮੇਰਾ ਖਿਆਲ ਹੈ ਕਿ ਤੁਸੀਂ ਆਪਣਾ ਕੰਮ ਕਰਦੇ ਹੀ ਰਹਿਣਾ। ਬਟ ਇੱਕ ਗੱਲ ਬੜੀ ਪੱਕੀ ਹੈ, ਜਿੱਤ ਜਿਹੜੀ ਹੈ ਨਾ ਉਹ ਤੁਹਾਡੇ ਕਰਮ ਦਿਲਵਾਉਂਦੇ ਹੈ। ਜੇਕਰ ਤੁਸੀਂ ਸੇਵਾ ਦਾ ਮਾਦਾ ਰੱਖਦੇ ਹੋ, ਰਾਜਨੀਤੀ ਸਰ ਸੇਵਾ ਹੈ, ਜੇਕਰ ਸੇਵਾ ਦੇ ਭਾਵ 'ਚ ਚੱਲੋਗੇ ਤੇ ਲੋਕੀ ਤੁਹਾਨੂੰ ਪਸੰਦ ਕਰਨਗੇ। ਅੱਜ ਤੁਸੀਂ ਵੇਖੋ, ਐਮਪੀ ਇਲੈਕਸ਼ਨ ਵਿੱਚ ਸਾਡੀ ਸਾਢੇ ਛੇ ਹਜ਼ਾਰ ਵੋਟ ਵਧੀ ਹੈ ਸਾਡੀ ਕੌਂਸਟੀਚੁਐਂਸੀ ਦੀ, ਗੁਰਦਾਸਪੁਰ ਦੀ। ਦੇਖੋ ਸਰ, ਅਸੀਂ ਇਹ ਥੋੜ੍ਹੀ ਕਹਿ ਸਕਦੇ ਹਾਂ ਜਦੋਂ ਤੁਹਾਡੇ ਕੰਮ ਚੰਗੇ, ਸਰ ਲੋਕਾਂ ਨੇ ਲੈਣੀ ਸੁਵਿਧਾ ਤੁਹਾਡੇ ਕੋਲੋਂ। ਜੇਕਰ ਲੋਕਾਂ ਨੂੰ ਤੁਸੀਂ ਸੁਵਿਧਾ ਦੋਗੇ ਤੇ ਲੋਕੀ ਉੱਚੇ ਆਉਣਗੇ। ਜੇਕਰ ਬੀਜੇਪੀ ਦਾ ਵੀ ਉਹੀ ਸਿਸਟਮ ਰਹਿੰਦਾ ਕਿ ਸਾਨੂੰ ਤੇ ਦੋ ਹੀ ਸੀਟਾਂ ਮਿਲਦੀਆਂ, ਚਾਰ ਸੀਟਾਂ ਮਿਲਦੀਆਂ, ਤੇ ਉਹ ਕੰਮ ਕਰਨਾ ਬੰਦ ਕਰ ਦਿੰਦੀ, ਤੇ ਕਿਆ ਉਹ ਅੱਜ ਸੈਂਟਰਲ ਲੈਵਲ ਤੇ ਆਂਦੀ? ਅੱਜ ਜੇਕਰ ਜਦੋਂ ਕੋਈ ਅੱਜ ਇਹ ਪਾਰਟੀ ਨੂੰ ਬਣੇ ਕਿੰਨੀ ਦੇਰ ਹੋ ਗਈ ਹੈ, ਪਾਰਟੀ ਬਣਨ ਦੀ ਗੱਲ ਨਹੀਂ ਹੈ, ਇਹ ਹੈ ਇੱਕ ਸੋਚ। ਇਹ ਜਿਹੜੀ ਆਮ ਆਦਮੀ ਪਾਰਟੀ ਸੀਗੀ, ਇੱਕ ਕਰਪਸ਼ਨ ਅਗੇਂਸਟ ਇੰਡੀਆ ਦੇ ਨਾਂ ਤੇ ਪਾਰਟੀ ਖੁੱਲੀ ਸੀਗੀ, ਠੀਕ ਹੈ, ਜਿਹਦੀ ਮਨੋਜ ਸਿਸੋਦੀਆ ਦੀ ਗੱਲ ਕਰੀਏ ਜਾਂ ਕੇਜਰੀਵਾਲ ਦੀ ਗੱਲ ਕਰੀਏ, ਜਿਨ੍ਹਾਂ ਨੇ ਇਹ ਚੀਜ਼ ਖੋਲ੍ਹੀ ਸੀਗੀ। ਅੱਜ ਦੀ ਗੱਲ ਸੁਣੋ ਕਿ ਆਪਣੇ ਲੀਡਰ ਨਹੀਂ ਛੱਡਦੇ ਆ ਜੀ ਜੇਕਰ ਕਰਪਸ਼ਨ ਦੇ ਉੱਤੇ ਆਉਂਦੇ ਆ। ਦੇਖੋ, ਮੈਂ ਆਪਣੇ ਜਿਹੜੇ ਮੇਰੇ ਰਮਨ ਬਹਿਲ ਜੀ ਹੈ, ਜਿਨ੍ਹਾਂ ਦਾ ਮੈਂ ਮੁਰੀਦ ਹਾਂ, ਉਹ ਐਸਐਸ ਬੋਰਡ ਦੇ ਚੇਅਰਮੈਨ ਵੀ ਰਹੇ ਹੈ, ਠੀਕ ਹੈ ਜੀ। ਕਦੀ ਤੁਸੀਂ ਵਿਜੇ ਜੀ ਉਹਨਾਂ ਦੇ ਅਗੇਂਸਟ ਕੋਈ ਨਾਂ ਤਾਂ ਨਹੀਂ ਸੁਣਿਆ, ਕਦੀ ਕੋਈ ਗੱਲ ਤਾਂ ਨਹੀਂ ਸੁਣੀ, ਕੋਈ ਕਰਪਸ਼ਨ ਦੀ ਗੱਲ ਤਾਂ ਨਹੀਂ ਸੁਣੀ। ਅੱਜ ਤਿੰਨ ਸਾਲ ਹੋ ਰਹੇ ਆ ਸਾਨੂੰ, ਢਾਈ ਸਾਲ ਤੇ ਹੋ ਹੀ ਗਏ ਹੋਣਗੇ ਐਸਐਸ ਬੋਰਡ ਇਹਦੀ ਇਹਦੀ ਚੇਅਰਮੈਨ ਲਈ ਵੀ, ਠੀਕ ਹੈ ਜੀ। ਕੰਮ ਦੀ ਆਵਾਜ਼ ਜ਼ਰੂਰ ਸੁਣੀ ਹੋਏਗੀ ਸਾਡੇ ਭਰਾ ਦੀ ਕਿ ਕੰਮ ਕਰਦਾ, ਮਜ਼ਬੂਤ ਹੋ ਕੇ ਕਰਦਾ। ਇੱਕ ਗੱਲ ਹੋਰ ਹੈ ਸਰ, ਅਸੀਂ ਜਿਹੜਾ ਕੰਮ ਕਰਦੇ ਹਾਂ ਉਹ ਕੁਝ ਐਕਸਟਰਾ ਕੰਮ ਹੈ। ਅੱਜ ਨਿਕਾਸੂ ਦੀ ਮੰਗ ਨਹੀਂ ਤੇ ਨਹੀਂ ਸੀ ਤੁਹਾਡੇ ਸ਼ਹਿਰ ਦੀ, ਇਹਦੀ ਸੋਚ ਵੀ ਨਹੀਂ ਸੀ। ਸਾਰੇ ਸ਼ਹਿਰ ਦੀ ਸੋਚ ਰਹੀ ਹੈ ਕਿ ਬਈ ਸ਼ਹਿਰ ਵੱਡਾ ਕੀਤਾ ਜਾਏ। ਹਰ ਕਿਸੇ ਨੇ ਇਹੀ ਸੋਚਿਆ। ਹਰ ਬੰਦੇ ਜਿਹੜਾ ਪ੍ਰਾਈਵੇਟ ਕੋਲੋਨਾਈਜ਼ਰ ਸੀ ਉਹਨੇ ਵੀ ਰਾਮ ਸ਼ਰਨਮ ਤੱਕਰ ਚਲੇ ਗਏ। ਪੁੱਡਾ ਜਿਹੜੀ ਹੈ ਕਿੱਡੀ ਗਾਂਹ ਨਿਕਲ ਗਈ, ਇੰਪਰੂਵਮੈਂਟ ਜਿਹੜੀ ਹੈ ਕਿੱਡੀ ਗਾਂਹ ਨਿਕਲ ਗਈ। ਅੱਜ ਤੁਸੀਂ ਸ਼ਹਿਰ ਦੀ ਗੱਲ ਕਰੀਏ ਤੇ ਸੋਲ ਤੱਕ ਹੀ ਸ਼ਹਿਰ ਚੱਲ ਗਿਆ, ਨਿਕਾਸੂ ਤੱਕਰ ਤੇ ਚੱਲ ਹੀ ਗਿਆ ਜੀ। ਨਿਕਾਸੂ ਦੇ ਅੱਗੇ ਸਕੂਲ ਵੀ ਆ ਗਿਆ, ਸਭ ਕੁਝ ਆ ਗਿਆ, ਪਰ ਕਿਸੇ ਨੇ ਉਸ ਗੰਦੇ ਨਾਲੇ ਬਾਰੇ ਵੀ ਜਿਹੜੀ ਡਿਮਾਂਡ ਵੀ ਕੀਤੀ, ਉਹ ਡਿਮਾਂਡ ਵੀ ਕਿਉਂ ਨਹੀਂ ਕੀਤੀ? ਲੋਕਾਂ ਨੂੰ ਪਤਾ ਸੀ ਐਡਾ ਵੱਡਾ ਪ੍ਰੋਜੈਕਟ ਪਾਸ ਨਹੀਂ ਹੋਣਾ, ਕੋਈ ਲਿਆ ਹੀ ਨਹੀਂ ਸਕਦਾ। ਪਰ ਸਰ ਸੱਚੀ ਤੁਸੀਂ ਤੁਸੀਂ ਗੱਲ ਕੀਤੀ ਵੋਟਾਂ ਕਿਸ ਤਰ੍ਹਾਂ ਦੀਆਂ, ਸਰ ਜਦੋਂ ਤੁਸੀਂ ਅੱਛੀ ਸੋਚ ਨਾਲ ਵੱਡੇ ਵੱਡੇ ਕੰਮ ਕਰਕੇ ਵਿਖਾਓਗੇ ਗੁਰਦਾਸਪੁਰ। ਸਰ, ਗੁਰਦਾਸਪੁਰ ਸ਼ਹਿਰ ਮੇਰਾ ਬੜਾ ਇੰਟੈਲੀਜੈਂਟ ਸ਼ਹਿਰ ਹੈ। ਇੱਥੋਂ ਦੇ ਲੋਕਾਂ ਦੇ ਮਨ ਹਿਰਦੇ ਬੜੇ ਸਾਫ਼ ਹੈ। ਇੱਕ ਮੈਂ ਫਿਰ ਗੱਲ ਕਰਦਾ ਜੀ, ਇਹ ਭਗਤਾਂ ਦਾ ਸ਼ਹਿਰ ਹੈ। ਫਿਰ ਹੈਗੀ ਗੱਲ ਜੀ ਸਰ, ਅਸੀਂ ਛੱਡ ਨਹੀਂ ਸਕਦੇ ਰੱਬ ਨੂੰ। ਇੱਕ ਤੁਸੀਂ ਦੇਖੋ ਕਿ ਇੱਥੇ ਕਿਸੇ ਨੂੰ ਕੁਝ ਮਿਲਦਾ ਜਦੋਂ ਯਾਤਰਾ ਇੰਨੀ ਨਹੀਂ ਕਰਦੇ ਆ ਸਰ? ਜਦੋਂ ਵੀ ਇਹ ਦੇਖੋ, ਤਿੰਨ ਚਾਰ ਸਾਲ ਪਹਿਲਾਂ ਦੀ ਅਸੀਂ ਗੱਲ ਕਰਦੇ ਨਾ, ਸਰ ਦੇ ਮਨ ਇੱਕ ਚੱਲਦੇ ਸੀ ਕਿ ਯਾਤਰਾ ਵੱਡੀਆਂ ਵੱਡੀਆਂ ਹੋਣ, ਛੋਟੀਆਂ ਛੋਟੀਆਂ ਨਾ ਰਹਿਣ। ਅੱਜ ਵੱਡੀਆਂ ਹੋ ਗਈਆਂ। ਅੱਜ ਇਹ ਸੋਚ ਹੀ ਹੈ ਨਾ ਜੀ। ਅੱਜ ਮੈਂ ਫਿਰ ਗੱਲ ਕਰਦਾ ਜੀ ਕਿ ਜਿਹੜੀ ਸਾਡੇ ਸ਼ਹਿਰ 'ਚ ਪਾਰਟੀ ਹੈ ਨਾ ਜੀ, ਇਹ ਚੰਗੇ ਕੰਮਾਂ ਕਰਕੇ ਆਪਣਾ ਫੈਲਾਵ ਜਿਹੜਾ ਵੱਡੇ ਲੈਵਲ ਤੇ ਲੈ ਕੇ ਜਾਏਗੀ। ਸੁਨੇਹਾ ਘਰ ਘਰ ਪੁੱਜਦਾ। ਜਦੋਂ ਇਹ ਆਣਾ ਨਹੀਂ ਜੀ ਇਸ ਵਾਰੀ, ਜਦੋਂ ਅਸੀਂ ਸਤਾਈ ਦੇ ਇਲੈਕਸ਼ਨ ਵੇਖੋਗੇ, ਹੜ੍ਹ ਆਊਗਾ ਵੋਟਾਂ ਦਾ।